ਨਮਸਕਾਰ ਜੀ, ਮੈਂ ਹਾਂ ਦੀਪਕ ਅਰੋੜਾ, ਤੁਸੀਂ ਦੇਖ ਰਹੇ ਹੋ Abv News Punjab। ਇਸ ਸਮੇਂ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਰਾਜਪੁਰਾ ਵਿੱਚ ਸ਼੍ਰੀ ਰਾਮਨਵਮੀ ਸ਼ੋਭਾ ਯਾਤਰਾ ਕਮੇਟੀ ਵੱਲੋਂ ਇੱਕ ਬਹੁਤ ਹੀ ਭਵਯ ਔਰ ਵਿਸ਼ਾਲ ਰੂਪ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਇਸ ਮੌਕੇ ਤੇ ਸਾਡੇ ਨਾਲ ਪ੍ਰਧਾਨ ਜਿਹੜੇ ਪੰਕਜ ਸੇਤੀਆ ਜੀ ਹੈ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਵੀ ਇਹ ਕਿਸ ਤਰ੍ਹਾਂ ਇਹ ਅਰੇਂਜ ਕਰਦੇ ਨੇ ਔਰ ਕਿਸ ਤਰ੍ਹਾਂ ਗੱਲਬਾਤ ਕਰਦੇ ਨੇ। ਪਿੰਕੀ ਜੀ, ਕੀ ਕਹੋਗੇ, ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ?
ਪਹਿਲਾਂ ਤਾਂ ਦੀਪਕ ਜੀ, ਤੁਹਾਨੂੰ ਤੇ ਪੂਰੇ ਸ਼ਹਿਰ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੇ ਪਾਵਨ ਪਰਵ ਦੀ ਲੱਖ ਲੱਖ ਵਧਾਈ ਹੋਵੇ। ਅੱਜ ਐਂ ਲੱਗ ਰਿਹਾ ਕਿ ਸਨਾਤਨ ਜਾਗ ਗਿਆ, ਵਾਕਈ ਜਾਗ ਗਿਆ। ਅੱਜ ਜਿਹੜਾ ਤੁਸੀਂ 22 ਨੂੰ ਉਹ ਕਰਾਊਡ ਦੇਖਿਆ ਸੀ, ਅੱਜ ਉਸੇ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ। ਸਾਨੂੰ ਜਗ੍ਹਾ ਜਗ੍ਹਾ ਤੇ ਰੋਕ ਕੇ ਸਵਾਗਤ ਕੀਤਾ ਜਾ ਰਿਹਾ ਹੈ। ਬਹੁਤ ਵਧੀਆ ਆਨੰਦ ਆ ਰਿਹਾ ਹੈ। ਸਾਡੇ ਰਜੀਵ ਪ੍ਰਧਾਨ ਜੀ ਆਏ ਹੋਏ ਆ ਪਟਿਆਲੇ ਤੋਂ, ਸਾਡੇ ਮਹੰਤ ਸਾਹਿਬ ਆਏ ਹੋਏ ਨੇ, ਸਾਡੇ ਜਗਦੀਸ਼ ਜੀ ਬੈਠੇ ਨੇ, ਸੋਨੂ ਵੀਰ ਜੀ ਆਏ ਹੋਏ ਸਮਾਣੇ ਤੋਂ, ਵਿਨੇ ਵੀਰ ਜੀ ਨੇ, ਮਤਲਬ ਕਿ ਇੰਨੀ ਇੰਨੀ ਦੂਰ ਤੋਂ ਆਏ ਹੋਏ ਲੋਕ, ਇੰਨੀ ਖੁਸ਼ੀ ਹੈ ਕਿ ਭਗਵਾਨ ਭੋਲੇਨਾਥ ਦੀ ਬਰਾਤ ਐਸੀ ਦੇਖੀ ਨਹੀਂ। ਇਹ ਆਪ ਚਰਚਾ ਕਰ ਰਹੇ ਨੇ, ਤੁਸੀਂ ਬਿਆਨ ਲਓ, ਤੁਹਾਨੂੰ ਦੱਸ ਦੇਣਗੇ ਕਿੰਨਾ ਵਧੀਆ ਮਾਹੌਲ ਬਣਿਆ ਹੋਇਆ ਸ਼ਹਿਰ ਦਾ। ਇਹ ਸਨਾਤਨ ਦੀ ਜੈ ਹੋ ਰਹੀ ਹੈ।
ਪਿੰਕੀ ਜੀ, ਕਿੰਨੇ ਵਜੇ ਸ਼ੁਰੂ ਹੋਈ ਵੀ ਇਹ ਯਾਤਰਾ?
ਇਹ ਸ਼ੋਭਾ ਯਾਤਰਾ ਜੀ ਸ਼੍ਰੀ ਦਾਸੂ ਭਗਤ ਦਾਸੂ ਰਾਮ ਜੀ ਦੇ ਮੰਦਿਰ ਤੋਂ ਸਵੇਰੇ 11 ਵਜੇ ਆਰੰਭ ਹੋਈ ਹੈ, ਜੋ ਕਿ ਸਾਰੇ ਸ਼ਹਿਰ ਵਿੱਚ ਘੁੰਮਦੀ ਹੋਈ, ਮੰਦਰਾਂ ਵਿੱਚ, ਮੁੱਖ ਮਾਰਗਾਂ ਵਿੱਚ ਤੇ ਬਾਜ਼ਾਰਾਂ ਤੋਂ ਹੁੰਦੀ ਹੋਈ ਰਾਤੀ ਤਕਰੀਬਨ 9, 9:30 ਵਜੇ ਦੇ ਕਰੀਬ ਖਾਟੂ ਸ਼ਾਮ ਮੰਦਿਰ ਆਰਿਆ ਸਮਾਜ ਰੋਡ ਤੇ ਸੰਪੰਨ ਹੋਏਗੀ ਜੀ। ਉੱਥੇ ਭਵਯ ਆਰਤੀ ਕਰੀ ਜਾਏਗੀ। ਮਹਾਕਾਲ ਦਾ ਸ਼ਿਵਾਲਾ ਤਿਆਰ ਕਰਿਆ ਹੈ।
ਸਾਡੇ ਨਾਲ ਮੌਜੂਦ ਨੇ ਮਹੰਤ ਜੀ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ।
ਜੈ ਦਾਤਿਆਂ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਮਹਾਸ਼ਿਵਰਾਤਰੀ ਦੀਆਂ ਨਾ, ਪੂਰੇ ਸ਼ਹਿਰ ਵਾਸੀਆਂ ਨੂੰ ਔਰ ਪੂਰੇ ਦੇਸ਼ ਨੂੰ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਮਿਹਨਤ ਕੀਤੀ ਨਾ ਸਾਰੇ ਮੁੰਡਿਆਂ ਨੇ, ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ। ਸੰਨੀ ਹੋ ਗਿਆ, ਆਪਣਾ ਇਹ ਹੋ ਗਿਆ, ਅਮਿਤ ਹੋ ਗਿਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ, ਤੁਸੀਂ ਸੁਣਿਆ ਦੇਖਿਆ ਜਿਵੇਂ ਕਿ ਇਹਨਾਂ ਨੇ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਾਂ ਦਿੱਤੀਆਂ ਨੇ। ਹੋ ਗਈ ਜੀ।
ਜੈ ਸ਼੍ਰੀ ਰਾਮ ਜੀ। ਅੱਜ ਬਹੁਤ ਹੀ ਮਨ ਨੂੰ ਖੁਸ਼ੀ ਹੈ, ਇੰਨੀ ਕੁ ਖੁਸ਼ੀ ਹੈ ਕਿ ਜ਼ਾਹਿਰ ਨਹੀਂ ਕੀਤੀ ਜਾ ਸਕਦੀ। ਰਾਜਪੁਰਾ ਸ਼ਹਿਰ ਨਿਵਾਸੀਆਂ ਵੱਲੋਂ ਜਿਹੜਾ ਸਾਨੂੰ ਪਿਆਰ ਮਿਲਿਆ ਹੈ, ਹਰ ਵਾਰ ਮਿਲਦਾ ਆਇਆ ਹੈ, ਅੱਜ ਵੀ ਮਿਲਿਆ ਹੈ। ਭੋਲੇ ਸ਼ੰਕਰ ਦੀ ਬਰਾਤ ਦੇ ਵਿੱਚ ਸ਼ਾਮਲ ਹੋਏ ਆ। ਭਗਤਾਂ ਦੇ ਵਿੱਚ ਇੰਨਾ ਕੁ ਉਤਸ਼ਾਹ ਹੈ ਕਿ ਰਾਮ ਮੰਦਰ ਤੋਂ ਬਾਹਰ ਲੈ ਕੇ ਅੱਜ ਉਸ ਤੋਂ ਵੀ ਹੋਰ ਜ਼ੋਰ ਨਾਲ ਸਨਾਤਨ ਧਰਮ ਪ੍ਰੇਮੀ ਜਿੰਨੇ ਨੇ ਸੜਕਾਂ ਤੇ ਸਵਾਗਤ ਕਰ ਰਹੇ ਨੇ ਭਗਤਾਂ ਦਾ। ਇਹ ਹੀ ਹਮੇਸ਼ਾ ਮਿਲਵਰਤਨ ਰਹਿਣਾ ਚਾਹੀਦਾ ਸਮਾਜ ਦੇ ਵਿੱਚ। ਹਿੰਦੂ ਧਰਮ ਜਿਹੜਾ ਹੈ ਹਮੇਸ਼ਾ ਹੀ ਮਿਲ ਜੁਲ ਕੇ ਕੰਮ ਕਰਦਾ ਹੈ, ਅੱਗੇ ਵੀ ਕਰਦਾ ਆਏਗਾ। ਹਰ ਹਰ ਮਹਾਦੇਵ, ਬੰਮ ਬੰਮ ਭੋਲੇ,
ਬੰਮ ਬੰਮ ਭੋਲੇ, ਬੰਮ ਬੰਮ ਭੋਲੇ। ਤੁਸੀਂ ਦੇਖਿਆ ਕਿੰਨਾ ਉਤਸ਼ਾਹ ਹੈ ਭਗਤਾਂ ਦੇ ਵਿੱਚ ਸਾਰਾ ਮਹਾਕਾਲ ਦੀ ਬਰਾਤ ਨੂੰ ਲੈ ਕੇ। ਆਪਾਂ ਤੁਹਾਨੂੰ ਅੱਗੇ ਦੇ ਵੀ ਦਿਖਾਵਾਂਗੇ ਔਰ ਜਿੱਥੇ ਸ਼ੋਭਾ ਯਾਤਰਾ ਸਮਾਪਤ ਹੋਏਗੀ, ਆਪਾਂ ਤੁਹਾਨੂੰ ਉਹ ਵੀ ਦ੍ਰਿਸ਼ ਦਿਖਾਵਾਂਗੇ ਤੇ ਲਾਈਵ ਤਸਵੀਰਾਂ ਦਿਖਾਵਾਂਗੇ ਵੀ ਕਿੰਨਾ ਉਤਸ਼ਾਹ ਨਾਲ ਭੋਲੇ ਬਾਬਾ ਦੀ ਬਰਾਤ ਕੱਢੀ ਜਾ ਰਹੀ ਹੈ। ਔਰ ਸਾਡੇ ਵੱਲੋਂ ਵੀ ਸਾਰੇ ਸ਼ਿਵ ਭਗਤਾਂ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਮੁਬਾਰਕਾਂ।
ਅਸੀਂ ਇਸ ਸਮੇਂ ਪਹੁੰਚ ਚੁੱਕੇ ਹਾਂ ਯਾਤਰਾ ਦੇ ਨਾਲ ਨਾਲ ਸਤਨਾਰਾਇਣ ਮੰਦਿਰ ਦੇ ਵਿੱਚ, ਜਿੱਥੇ ਪੰਡਿਤ ਦੇਵੇਸ਼ ਮਿਸ਼ਰਾ ਜੀ ਨਾਲ ਆਪਾਂ ਗੱਲ ਕਰਦੇ ਹਾਂ ਵੀ ਉਹ ਸ਼ਿਵਰਾਤਰੀ ਤੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੈ ਔਰ ਸ਼ੋਭਾ ਯਾਤਰਾ ਤੇ क्या ਮੈਸੇਜ ਦੇਣਾ ਚਾਹੁੰਦੇ हैं। पंडित जी, आज आप शोभा यात्रा आपके यहाँ आई है मंदिर में, आप कैसे स्वागत कर रहे हो और आपको कैसा महसूस हो रहा है यहाँ पे शोभा यात्रा?
मैं सबसे पहले संपूर्ण ब्रह्मांड के शिव भक्तों को महाशिवरात्रि की बहुत बहुत शुभकामना एवं बधाइयाँ देता हूँ। यथा मैं पंडित देवेश शास्त्री, श्री सत्यनारायण मंदिर राजपुरा टाउन प्रधान पुजारी के रूप में कार्यरत हूँ। आज लगता है जैसे संपूर्ण ब्रह्मांड की शक्ति और भगवान शिव का वह स्वरूप एकत्र हो गया है और संपूर्ण संसार, संपूर्ण ब्रह्मांड शिवमय हो चुका है। तो इसमें खूब अत्यंत उत्साह के साथ जोर शोर से पूरी तैयारियां जिस प्रकार की होनी चाहिए, उससे भी अधिक व्यवस्था के साथ भगवान शंकर के यह वैवाहिक कार्यक्रम महाशिवरात्रि के रूप में राजपुरा शहर में पूरे हर्ष उल्लास के साथ मनाया जा रहा है। प्रातः पूजन का कार्यक्रम 4 बजे से चल रहा है, भगवान शिव का अभिषेक का कार्यक्रम, और पुनः 4 बजे संध्या को पुनः अभिषेक हुआ है, रुद्राभिषेक, और पूरी रात्रि में चार पहर की जो पूजा होती है वह विधिवत रूप से संपादित की जाएगी। तत्पश्चात हवन यज्ञ के द्वारा इनको पूर्णाहुति के रूप में दी जाएगी। सारे शिव भक्त संपूर्ण रात्रि जग करके भगवान शिव और भगवती पार्वती मैया की शादी को आनंद पूर्वक मना रहे हैं।
ਜਿਵੇਂ ਕਿ ਤੁਸੀਂ ਦੇਖਿਆ, ਸਾਰੇ ਸ਼ਹਿਰ ਦੇ ਵਿੱਚੋਂ ਅੱਜ ਸ਼੍ਰੀ ਰਾਮ ਨਵਮੀ ਸ਼ੋਭਾ ਯਾਤਰਾ ਕਮੇਟੀ ਦੇ ਮੈਂਬਰਾਂ ਵੱਲੋਂ ਇਹ ਭਵਯ ਔਰ ਅਦਭੁਤ ਔਰ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ ਔਰ ਇਸ ਦਾ ਅੱਜ ਅੰਤਿਮ ਪੜਾਵ ਸ਼੍ਰੀ ਖਾਟੂ ਸ਼ਾਮ ਮੰਦਿਰ, ਬਾਲਾਜੀ ਮੰਦਿਰ, ਆਰਿਆ ਸਮਾਜ ਰੋਡ ਤੇ ਹੋ ਰਿਹਾ ਹੈ। ਇਸ ਮੌਕੇ ਤੇ ਸਾਡੇ ਨਾਲ ਇਸ ਟਾਈਮ ਮੌਜੂਦ ਹੈ ਜੋ ਕਮੇਟੀ ਦੇ ਪ੍ਰਧਾਨ ਹੈ, ਆਪਾਂ ਉਹਨਾਂ ਨੂੰ ਗੱਲ ਕਰਾਂਗੇ ਵੀ ਇਹ ਅੱਜ ਦਾ ਦਿਨ ਕਿਵੇਂ ਰਿਹਾ। ਪਿੰਕੀ ਜੀ, ਅੱਜ ਦਾ ਦਿਨ ਕਿਵੇਂ ਰਿਹਾ ਤੁਹਾਡੇ ਵਾਸਤੇ? ਸਾਰਾ ਕੁਝ ਕਰਕੇ ਆਏ ਹੋ ਤੁਸੀਂ ਅੱਜ ਸ਼ੋਭਾ ਯਾਤਰਾ ਦੇ ਔਰ ਅੰਤਿਮ ਇੱਥੇ ਖਾਟੂ ਸ਼ਾਮ ਜੀ ਮੰਦਿਰ ਤੇ ਆਏ ਹੋ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਦੀਪਕ ਜੀ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਇੱਥੇ ਆਏ, ਸਾਨੂੰ ਇੰਨਾ ਮਾਣ ਸਨਮਾਨ ਦਿਆ। ਸਾਰੇ ਸ਼ਹਿਰ ਵਾਸੀਆਂ ਨੂੰ ਕੱਲ੍ਹ ਦਾ ਸ਼ਿਵਰਾਤਰੀ ਦੀਆਂ ਸ਼ੁਭਕਾਮਨਾਵਾਂ ਹੈ।
ਅੱਜ ਜਿਹੜੀ ਸੀਗੀ ਮਹਾਕਾਲ ਜੀ ਦੀ ਬਰਾਤ ਦਾ ਆਯੋਜਨ ਕੀਤਾ ਗਿਆ ਸੀ ਸ਼੍ਰੀ ਰਾਮਨੌਮੀ ਸ਼ੋਭਾ ਯਾਤਰਾ ਕਮੇਟੀ ਨੇ। ਛੇਵੀਂ ਬਰਾਤ ਕੱਢੀ ਗਈ ਹੈ ਸ਼ਹਿਰ ਵਿੱਚ ਔਰ ਬਹੁਤ ਹੀ ਉਤਸ਼ਾਹ, ਹਜੇ ਵੀ ਦੇਖ ਸਕਦੇ ਹੋ ਤੁਸੀਂ ਕਿੰਨਾ ਟਾਈਮ ਹੋ ਗਿਆ ਹੈ, ਇੰਨਾ ਉਤਸ਼ਾਹ ਛਾਇਆ ਹੋਇਆ ਹੈ। ਔਰ ਮੈਂ ਸਪੈਸ਼ਲ ਦੱਸਣਾ ਚਾਹਾਂਗਾ, ਇਹ ਬਰਾਤ ਜਿਹੜੀ ਹੈ ਇਸ ਟਾਈਮ ਖਾਟੂ ਸ਼ਾਮ ਮੰਦਿਰ ਆ ਕੇ ਸੰਪੰਨ ਹੋਈ ਹੈ ਔਰ ਇਹ ਸੰਸਥਾ ਨੇ, ਸਾਡੇ ਪ੍ਰਧਾਨਾਂ ਜੀ ਨੇ, ਸ਼ੰਮੀ ਜੀ ਨੇ, ਵਰਮਾ ਜੀ ਨੇ, ਇਹਨਾਂ ਨੇ ਇੰਨਾ ਮਾਣ ਸਨਮਾਨ ਦਿਆ ਹੈ ਔਰ ਸਾਨੂੰ ਇੱਕ ਆਸ਼ਵਾਸਨ ਦਿਆ ਕਿ ਤੁਸੀਂ ਹਰ ਸਾਲ ਸਾਡੇ ਮੰਦਿਰ ਆ ਕੇ ਸੰਪੰਨ ਕਰਿਆ ਕਰੋ, ਅਸੀਂ ਹਰ ਪਾਸੋਂ ਤੁਹਾਡੇ ਨਾਲ ਆ। ਮੈਂ ਬਹੁਤ ਖੁਸ਼ ਹਾਂ ਉਹਨਾਂ ਦਾ ਇਹੋ ਜਿਹਾ ਇੱਕ ਉਪਰਾਲਾ ਦੇਖ ਕੇ ਜਾਂ ਸਾਨੂੰ ਇਨਵੀਟੇਸ਼ਨ ਦੇ ਕੇ। ਔਰ ਅੱਜ ਤੁਸੀਂ ਦੇਖੋ ਰਾਜਪੁਰਾ ਮਹਾਕਾਲ ਜੀ ਦੇ ਰੰਗ 'ਚ ਰੰਗਿਆ ਹੋਇਆ ਨਜ਼ਰ ਆਇਆ ਜੀ।
ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ ਨੈਕਸਟ ਟਾਈਮ ਵਾਸਤੇ?
ਨੈਕਸਟ ਟਾਈਮ ਵਾਸਤੇ ਇਹੀ ਕਹਿਣਾ ਚਾਹਾਂਗੇ ਜੀ, ਆਪਾਂ ਸਨਾਤਨੀ ਹਾਂ, ਇੱਕ ਹੋ ਕੇ ਚੱਲੋ, ਸਨਾਤਨ ਨੂੰ ਬੁਲੰਦ ਕਰੋ, ਕੋਈ ਗਲਤ ਫਹਿਮੀਆਂ ਨਾਲ ਗਲਤ ਮੈਸੇਜ ਨਾ ਜਾਏ ਸਮਾਜ ਨੂੰ, ਉਹ ਕੰਮ ਕਰੋ। ਇੱਕ ਹੋ ਕੇ ਚੱਲਾਂਗੇ ਤਾਂ ਆਪਣੇ ਸਨਾਤਨ ਦੀ ਜੈ ਹੋਏਗੀ।
ਤੁਸੀਂ ਸੁਣਿਆ ਤੁਸੀਂ ਜਿਵੇਂ ਕਿ ਇਹਨਾਂ ਕੋਲੋਂ, ਔਰ ਤੁਸੀਂ ਦੇਖਿਆ ਵੀ ਇਹਨਾਂ ਦੇ ਹਾਵ ਭਾਵ ਵੀ ਕਿਸ ਤਰ੍ਹਾਂ ਦੇ ਹੈਗੇ, ਭਗਤੀ ਵਿੱਚ ਪੂਰੇ ਰੰਗੇ ਹੋਏ ਹੈ ਸਾਰੇ ਜਣੇ ਇਹ। ਔਰ ਅੱਗੇ ਤੋਂ ਵੀ ਇਹ ਕਹਿ ਰਹੇ ਵੀ ਅਸੀਂ ਪੂਰਾ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਹੀ ਜੋਸ਼ ਖਰੋਸ਼ ਨਾਲ ਯਾਤਰਾ ਕੱਢੀ ਜਾਵੇਗੀ। ABV news ਲਈ ਦੀਪਕ ਅਰੋੜਾ ਦੀ ਰਿਪੋਰਟ, ਰਾਜਪੁਰਾ।